ਬਣਿਆ ਫਿਰੇ ਸ਼ੈਤਾਨ ਇੱਕ ਬੰਦਿਆ, ਬਣ ਕੇ ਰਹਿ ਇਨਸਾਨ। ਬਣਿਆ ਫਿਰੇ ਸ਼ੈਤਾਨ ਇੱਕ ਬੰਦਿਆ, ਬਣ ਕੇ ਰਹਿ ਇਨਸਾਨ। ਗਰਭ ਵਿੱਚ ਜੋ ਰੱਬ ਨੇ ਦਿੱਤਾ, ਭੁੱਲ ਗਿਆ ਤੂੰ ਗਿਆਨ। ਬਣਿਆ ਫਿਰੇ ਸ਼ੈਤਾਨ ਇੱਕ ਬੰਦਿਆ, ਬਣ ਕੇ ਰਹਿ ਇਨਸਾਨ। ਬਣਿਆ ਫਿਰੇ ਸ਼ੈਤਾਨ ਇੱਕ ਬੰਦਿਆ, ਬਣ ਕੇ ਰਹਿ ਇਨਸਾਨ। ਫੌਜਾਂ ਲੜਨ ਲਈ ਤਿਆਰ ਕੀਤੀਆਂ, ਆਪਣੀਆਂ ਲੈ ਸੁਧਾਰ ਨੀਤੀਆਂ। ਫੌਜਾਂ ਲੜਨ ਲਈ ਤਿਆਰ ਕੀਤੀਆਂ, ਆਪਣੀਆਂ ਲੈ ਸੁਧਾਰ ਨੀਤੀਆਂ। ਜੇ ਤੂੰ ਚੰਗੀ ਸੋਚ ਬਣਾਵੇ, ਕਰੂਗਾ ਕਦਰ ਜਹਾਨ। ਬਣਿਆ ਫਿਰੇ ਸ਼ੈਤਾਨ ਇੱਕ ਬੰਦਿਆ, ਬਣ ਕੇ ਰਹਿ ਇਨਸਾਨ। ਬਣਿਆ ਫਿਰੇ ਸ਼ੈਤਾਨ ਇੱਕ ਬੰਦਿਆ, ਬਣ ਕੇ ਰਹਿ ਇਨਸਾਨ। ਸਭ ਧਰਮਾਂ ਵਿੱਚ ਇਨਸਾਨ ਹੋਣਗੇ, ਜੋ ਰੱਬ ਦਾ ਰੱਖਦੇ ਗਿਆਨ ਹੋਣਗੇ। ਸਭ ਧਰਮਾਂ ਵਿੱਚ ਇਨਸਾਨ ਹੋਣਗੇ, ਜੋ ਰੱਖਦੇ ਰੱਬ ਦਾ ਗਿਆਨ ਹੋਣਗੇ। ਆਪਣੇ ਧਰਮ ਦੇ ਲੋਕਾਂ ਨੂੰ ਸਿੱਖਿਆ ਦਾ ਦੇਣ ਵਰਦਾਨ। ਬਣਿਆ ਫਿਰੇ ਸ਼ੈਤਾਨ ਇੱਕ ਬੰਦਿਆ, ਬਣ ਕੇ ਰਹਿ ਇਨਸਾਨ। ਬਣਿਆ ਫਿਰੇ ਸ਼ੈਤਾਨ ਇੱਕ ਬੰਦਿਆ, ਬਣ ਕੇ ਰਹਿ ਇਨਸਾਨ। ਸਿਕੰਦਰ ਭੁੱਲ ਬੈਠਾ ਸੀ ਰੱਬ ਨੂੰ, ਖਾਲੀ ਹੱਥ ਦਿਖਾ ਗਿਆ ਸਭ ਨੂੰ। ਸਿਕੰਦਰ ਭੁੱਲ ਬੈਠਾ ਸੀ ਰੱਬ ਨੂੰ, ਖਾਲੀ ਹੱਥ ਦਿਖਾ ਗਿਆ ਸਭ ਨੂੰ। ਸਭ ਕੁਝ ਇੱਥੇ ਰਹਿ ਜਾਣਾ, ਤੂੰ ਸੱਚ ਨਾਲ ਜੋੜ ਧਿਆਨ। ਬਣਿਆ ਫਿਰੇ ਸ਼ੈਤਾਨ ਇੱਕ ਬੰਦਿਆ, ਬਣ ਕੇ ਰਹਿ ਇਨਸਾਨ। ਬਣਿਆ ਫਿਰੇ ਸ਼ੈਤਾਨ ਇੱਕ ਬੰਦਿਆ, ਬਣ ਕੇ ਰਹਿ ਇਨਸਾਨ।
ਧਰਤੀ ਹਵਾ ਪਾਣੀ ਸਾਂਝੇ ਸਭ ਦੇ, ਇਹ ਗੱਲ ਦੱਸਦੇ ਪਿਆਰੇ ਰੱਬ ਦੇ। ਧਰਤੀ ਹਵਾ ਪਾਣੀ ਸਾਂਝੇ ਸਭ ਦੇ, ਇਹ ਗੱਲ ਦੱਸਦੇ ਪਿਆਰੇ ਰੱਬ ਦੇ। ਇਸ ਵਿੱਚ ਰੱਤੀ ਝੂਠ ਨਹੀਂ, ਸਹੀ ਸੱਚ ਦਾ ਕਰਾਂ ਬਿਆਨ। ਬਣਿਆ ਫਿਰੇ ਸ਼ੈਤਾਨ ਕਿਉ ਬੰਦਿਆ, ਬਣ ਕੇ ਰਹਿ ਇਨਸਾਨ। ਬਣਿਆ ਫਿਰੇ ਸ਼ੈਤਾਨ ਕਿਉ ਬੰਦਿਆ, ਬਣ ਕੇ ਰਹਿ ਇਨਸਾਨ। ਪਾਪ ਨਾ ਵਧ ਗਈ ਬੇਈਮਾਨੀ, ਜੈਲੀ ਦੀ ਤੁਸੀਂ ਸੁਣੋ ਜ਼ਬਾਨੀ। ਪਾਪ ਨਾ ਵਧ ਗਈ ਬੇਈਮਾਨੀ, ਜੈਲੀ ਦੀ ਤੁਸੀਂ ਸੁਣੋ ਜ਼ਬਾਨੀ। ਦੇਣਗੀਆਂ ਉਹ ਬਾਦੀ ਅਸੀਸਾਂ, ਰੂਹਾਂ ਬੇਜ਼ੁਬਾਨ। ਬਣਿਆ ਫਿਰੇ ਸ਼ੈਤਾਨ ਕਿਉ ਬੰਦਿਆ, ਬਣ ਕੇ ਰਹਿ ਇਨਸਾਨ। ਬਣਿਆ ਫਿਰੇ ਸ਼ੈਤਾਨ ਕਿਉ ਬੰਦਿਆ, ਬਣ ਕੇ ਰਹਿ ਇਨਸਾਨ।